ਝੋਨਾ ਲਾਉਣ ਸਮੇਂ ਜਦੋਂ ਪਨੀਰੀ ਪੱਟਣੀ ਹੈਗੀ ਆ, ਉਦੋਂ ਕਾਫੀ ਕਿਸਾਨ ਭਰਾਵਾਂ ਦੇ ਸਵਾਲ ਹੈਗੇ ਆ ਵੀ ਸਾਡੀ ਪਨੀਰੀ ਕਰੜੀ ਹੈਗੀ ਆ, ਪਨੀਰੀ ਦੀਆਂ ਅੱਧੀਆਂ ਜੜ੍ਹਾਂ ਟੁੱਟ ਜਾਂਦੀਆਂ ਨੇ, ਕਿਉਂਕਿ ਜਿਹੜੀ ਪਨੀਰੀ ਦੀਆਂ ਅੱਧੀਆਂ ਜੜ੍ਹਾਂ ਟੁੱਟ ਗਈਆਂ, ਪੱਟਣ ਸਮੇਂ ਕਰੜੀ ਹੈਗੀ ਹੈ ਨਾ, ਉਹ ਪਨੀਰੀ ਅੱਗੇ ਜਦੋਂ ਆ ਕੇ ਜਾ ਕੇ ਆਪਾਂ ਟਰਾਂਸਪਲਾਂਟਿੰਗ ਕਰਦੇ ਹਾਂ ਨਾ, ਉਹ ਪਨੀਰੀ ਅੱਧੀ ਪੁਚੱਧੀ ਚੱਲਦੀ ਹੈ, ਦੋਗੀਆਂ ਮੱਚ ਜਾਂਦੀਆਂ ਨੇ ਹੈ ਨਾ। ਜਦੋਂ ਦੇਖੋ ਜੜੀ ਪੂਰੀ ਨਹੀਂ ਗਈ ਝੋਨੇ ਦੀ ਪੱਟਣ ਸਮੇਂ, ਪਨੀਰੀ ਪੱਟਣ ਸਮੇਂ, ਤਾਂ ਝੋਨਾ ਚੱਲੇਗਾ ਨਹੀਂ। ਇਹ ਤਿੰਨ ਤਰੀਕਿਆਂ ਦੇ ਨਾਲ ਆਪਾਂ ਸੈੱਟ ਕਰ ਸਕਦੇ ਹਾਂ। ਪਹਿਲਾਂ ਤਾਂ ਦੇਖੋ, ਜਦੋਂ ਬਈ ਤੁਸੀਂ ਖਾਦਾਂ ਘੱਟ ਪਾਉਂਦੇ ਹੈਗੇ ਹੋ, ਉਦੋਂ ਕਿਸਾਨਾਂ ਨੂੰ ਦੱਸਿਆ ਜਾਂਦਾ ਵੀ ਬਾਈ ਜਦੋਂ ਤੁਸੀਂ ਪਨੀਰੀ ਬੀਜਣੀ ਹੈਗੀ ਆ, ਉਹਦੇ ਵਿੱਚ ਤੁਸੀਂ ਖਾਦਾਂ ਜ਼ਰੂਰ ਪਾਓ, ਕਿਉਂਕਿ ਪਹਿਲਾਂ ਆਪਾਂ ਕੋਈ ਖਾਦ ਪਾਉਂਦੇ ਨਹੀਂ, ਨਿਰਾ ਪੂਰਾ ਜ਼ੋਰ ਆਪਣਾ ਡੀ ਏ ਪੀ 'ਤੇ ਹੁੰਦਾ। ਕਿਉਂਕਿ ਮੈਂ ਕਹਿੰਦਾ ਵੀ ਡੀ ਏ ਪੀ ਦਾ ਇੱਕ ਪਰਸੈਂਟ ਵੀ ਜਿਹੜਾ ਕੰਮ ਨਹੀਂ ਹੈਗਾ ਪਨੀਰੀ ਦੇ ਵਿੱਚ, ਕਿਉਂਕਿ ਜੇ ਜਿਹੜੇ ਕਿਸਾਨ ਭਰਾ ਦੇਖੋ ਬਾਈ ਸੁਪਰ ਵਰਤਦੇ ਆ ਹੈ ਨਾ, ਉਹਨਾਂ ਨੂੰ ਸਭ ਨੂੰ ਪਤਾ ਹੈ ਵੀ ਸੁਪਰ ਦੇ ਵਿੱਚ ਕੈਲਸ਼ੀਅਮ ਵੀ ਮਿਲਦਾ ਆਪਾਂ ਨੂੰ, ਸੁਪਰ ਦੇ ਵਿੱਚ sulphur ਵੀ ਮਿਲਦਾ ਹੈਗਾ। ਜਿੱਥੇ ਕਿਸਾਨ ਭਰਾ ਇਹ ਚੀਜ਼ ਵਰਤ ਲੈਂਦੇ ਹੈਗੇ ਆ, ਉੱਥੇ ਪਨੀਰੀ ਵੀ ਚੰਗੀ ਹੁੰਦੀ ਹੈ ਅਤੇ ਉੱਥੇ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਆਉਂਦੀਆਂ। ਪਰ ਜੇ ਤੁਹਾਡੇ ਹੁਣ ਸਮੱਸਿਆ ਹੈਗੀ ਹੈ ਤਾਂ ਉਹਨੂੰ ਆਪਾਂ ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ, ਮਰਲੇ ਦੀ ਕਿੰਨੀ ਪਾ ਸਕਦੇ ਹਾਂ, ਕਨਾਲ ਦੀ ਕਿੰਨੀ ਪਾ ਸਕਦੇ ਹਾਂ, ਕਿੰਨੇ ਦਿਨ ਪਹਿਲਾਂ ਪਾ ਸਕਦੇ ਹਾਂ, ਪਨੀਰੀ ਜਮਾਂ ਐਨ ਪੋਲੀ ਹੋ ਜੂਗੀ। ਦੇਖੋ, ਜਿਹੜੀਆਂ ਜ਼ਮੀਨਾਂ ਚੀਕਣੀਆਂ ਜ਼ਮੀਨਾਂ ਨੇ ਬਈ ਹੈ ਨਾ, ਉਹਨਾਂ ਜ਼ਮੀਨਾਂ ਦੇ ਵਿੱਚ ਮਿੱਟੀ ਦੇ ਕਣ ਮੋਟੇ ਹੁੰਦੇ ਆ, ਬਰੀਕ ਕਣ ਜਿਹੜੇ ਨਹੀਂ ਹੁੰਦੇ। ਬਰੀਕ ਕਣ ਹੋਣਗੇ ਜਿੱਥੇ, ਉੱਥੇ ਮਿੱਟੀ ਪੋਲੀ ਹੋਵੇਗੀ, ਉੱਥੇ ਪੱਟਣ ਦੇ ਵਿੱਚ ਪ੍ਰੋਬਲਮ ਕਦੇ ਵੀ ਨਹੀਂ ਆਊਗੀ। ਇਹ ਕਰੜੀਆਂ ਜ਼ਮੀਨਾਂ ਜਾਂ ਚੀਕਣੀਆਂ ਜ਼ਮੀਨਾਂ ਵਿੱਚ ਪ੍ਰੋਬਲਮ ਆਉਂਦੀ ਹੈਗੀ ਆ। ਉੱਥੇ ਸਭ ਤੋਂ ਪਹਿਲਾਂ ਕੀ ਕਰਨਾ ਹੈਗਾ, ਤੁਸੀਂ ਨੇ ਜਿਪਸਮ ਲੈਣੀ ਹੈਗੀ ਆ। ਇੱਕ ਮਰਲੇ ਦੀ ਕਿੱਲੋ ਤੋਂ ਡੇਢ ਕਿੱਲੋ ਜਿਪਸਮ ਤੁਸੀਂ ਪਾ ਸਕਦੇ ਹੋ। ਜੇ ਇੱਕ ਕਨਾਲ ਦੀ ਪਾਉਣੀ ਹੈਗੀ ਆ ਤਾਂ ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਆ, ਕਿੱਲੋ ਨੂੰ ਤੁਸੀਂ ਵੀਹ ਨਾਲ ਗੁਣਾ ਕਰੋਗੇ, ਠੀਕ ਹੈ, ਤੁਹਾਡੇ ਘੱਟੋ ਘੱਟ ਪੰਦਰਾਂ ਤੋਂ ਵੀਹ ਕਿੱਲੋ ਤੁਸੀਂ ਇੱਕ ਕਨਾਲ ਦੀ ਪਾਉਣੀ ਹੈਗੀ ਆ। ਵੀਹ ਕਿੱਲੋ ਤੱਕ ਪਾ ਲਓ ਤਾਂ ਵੀ ਕੋਈ ਦਿੱਕਤ ਨਹੀਂ। ਇੱਕ ਮਰਲੇ ਦੀ ਕਿੱਲੋ ਜਾਂ ਸਵਾ, ਹੱਦ ਡੇਢ ਕਿੱਲੋ ਇੱਕ ਮਰਲੇ ਦੀ। ਜੇ ਤੁਸੀਂ ਉੱਥੇ ਸੁਪਰ ਵਰਤਣੀ ਹੈਗੀ ਆ, ਸੁਪਰ ਹੈ ਜਿਹੜੀ ਇੱਕ ਮਰਲੇ ਦੀ ਜਿਹੜੀ ਢਾਈ ਸੌ ਗ੍ਰਾਮ ਬਹੁਤ ਹੁੰਦੇ ਆ, ਕਿਉਂਕਿ ਇੱਕ ਕਨਾਲ ਦੇ ਵਿੱਚ ਪੰਜ ਤੋਂ ਸਾਢੇ ਪੰਜ ਕਿੱਲੋ ਤੁਸੀਂ ਸੁਪਰ ਪਾਉਣੀ ਹੈ। ਇੱਕ ਕਨਾਲ ਦੀ ਪੰਜ ਤੋਂ ਸਾਢੇ ਪੰਜ ਕਿੱਲੋ, ਜੇ ਮਰਲਾ ਹੈਗਾ ਤਾਂ ਤੁਸੀਂ ਢਾਈ ਸੌ ਗ੍ਰਾਮ ਜਾਂ ਤਿੰਨ ਸੌ ਗ੍ਰਾਮ ਪਾ ਸਕਦੇ ਹੋ। ਦੂਜੇ ਦਿਨ, ਤੀਜੇ ਦਿਨ ਪਨੀਰੀ ਜਿਹੜੀ ਤੁਹਾਡੀ ਪੱਟਣ ਦੇ ਵਿੱਚ ਐਨ ਜਮਾਂ ਪੋਲੀ ਹੋ ਜਾਊਗੀ, ਠੀਕ ਹੈ। ਉਸ ਤੋਂ ਬਾਅਦ ਜਾਂ ਤੁਸੀਂ ਪਾ ਸਕਦੇ ਹੈਗੇ ਹੋ sulphur ਚਾਰ ਤੋਂ ਪੰਜ ਕਿੱਲੋ, ਜਿਹੜਾ ਤੁਸੀਂ ਇੱਕ ਕਨਾਲ ਦਾ ਵੀ ਪਾ ਸਕਦੇ ਹੋ। ਜੇ ਮਰਲੇ ਦਾ ਪਾਉਣਾ ਹੈਗਾ ਤਾਂ ਦੋ ਸੌ, ਢਾਈ ਸੌ ਤੋਂ ਤਿੰਨ ਸੌ ਗ੍ਰਾਮ ਤੱਕ, ਕਿਉਂਕਿ ਸੁਪਰ ਦੇ ਵਿੱਚ ਵੀ sulphur ਹੁੰਦਾ ਹੈਗਾ ਅਤੇ ਸਿੰਗਲ ਜੇ sulphur ਵਰਤਣਾ ਹੈਗਾ ਤਾਂ ਤੁਸੀਂ ਦਾਣੇਦਾਰ ਵਰਤਣਾ, ਬੈਂਟੋਨਾਈਟ sulphur ਆਉਂਦਾ ਹੈਗਾ ਜਿਹੜਾ, ਉਹ ਪੰਜ ਛੇ ਕਿਲੋ ਤੱਕ ਵੀ ਤੁਸੀਂ ਆਰਾਮ ਦੇ ਨਾਲ ਪਾ ਸਕਦੇ ਹੋ। ਜਿਹੜਾ ਮਰਲੇ ਦਾ ਢਾਈ ਸੌ ਤਿੰਨ ਸੌ ਗ੍ਰਾਮ ਤੱਕ ਤੁਸੀਂ ਆਰਾਮ ਨਾਲ ਪਾ ਸਕਦੇ ਹੋ ਅਤੇ ਉਸ ਤੋਂ ਪਹਿਲਾਂ ਤੁਸੀਂ ਜਿਪਸਮ ਵੀ ਵਰਤ ਸਕਦੇ ਹੋ।
ਠੀਕ ਹੈ। ਤੀਸਰਾ ਦੇਸੀ ਤਰੀਕਾ ਕੀ ਵਰਤਣਾ ਹੈਗਾ, ਤੁਸੀਂ ਖਲ ਲੈ ਲਓ ਸਰ੍ਹੋਂ ਦੀ, ਕਿਉਂਕਿ ਜਿਹੜੀ ਸਰ੍ਹੋਂ ਦੀ ਖਲ ਹੈਗੀ ਹੈ ਨਾ, ਕਿਉਂਕਿ ਜਿੰਨੀਆਂ ਦਾਣੇਦਾਰ ਜਾਂ ਤੇਲ ਤੇਲ ਵਾਲੀਆਂ ਚੀਜ਼ਾਂ ਹੈਗੀਆਂ ਨੇ, ਉਹਨਾਂ ਦੇ ਵਿੱਚ sulphur ਜਿਹੜਾ ਕੰਟੈਂਟ ਹੁੰਦਾ ਹੈ ਨਾ, ਉਹ ਪਾਇਆ ਜਾਂਦਾ। ਇੱਕ ਕਨਾਲ ਦੀ ਚਾਰ ਤੋਂ ਪੰਜ ਕਿਲੋ ਸਰ੍ਹੋਂ ਦੀ ਖਲ ਵਰਤ ਸਕਦੇ ਹੋ। ਮਰਲੇ ਦੀ ਤੁਸੀਂ ਉਹੀ ਦੋ ਸੌ, ਢਾਈ ਸੌ, ਤਿੰਨ ਸੌ ਗ੍ਰਾਮ ਤੱਕ ਬਰੀਕ ਸਰ੍ਹੋਂ ਦੀ ਖਲ ਕਰਕੇ ਤੁਹਾਡੀ ਚੌਥੇ ਦਿਨ, ਤੀਜੇ ਦਿਨ ਪਨੀਰੀ ਆਰਾਮ ਦੇ ਨਾਲ ਜਿਹੜੀ ਪੱਟਣ ਦੇ ਵਿੱਚ ਐਨ ਪੋਲੀ ਹੋ ਜੂਗੀ। ਸਾਰੀਆਂ ਜੜ੍ਹਾਂ ਜਿਹੜੀਆਂ ਮੱਟ ਮੱਟ ਜਿਹੜੀਆਂ ਤੁਹਾਡੀਆਂ ਆਉਣ ਲੱਗ ਜਾਣਗੀਆਂ। ਜਿਹੜੇ ਕਿਸਾਨ ਭਰਾਵਾਂ ਨੇ ਦੇਖੋ ਬਾਈ ਪਹਿਲਾਂ ਨਾ ਸੁਪਰ ਵਰਤੀ ਹੈ ਨਾ, ਸਿੰਗਲ ਸੁਪਰ ਫੇਸ ਫਾਸਫੇਟ ਆਉਂਦੀ ਹੈ ਜਿਹੜੀ, ਉਹਦੇ ਵਿੱਚ sulphur ਅਤੇ ਕੈਲਸ਼ੀਅਮ ਹੁੰਦਾ ਹੈਗਾ। ਜੇ ਕਿਸਾਨਾਂ ਨੇ ਉਹ ਵਰਤੀ ਹੈਗੀ ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਕਿਸਾਨਾਂ ਦੇ ਪਨੀਰੀ ਪੱਟਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਆਈ ਹੋਵੇਗੀ। ਅਤੇ ਦੂਸਰੀ ਗੱਲ, ਜਦੋਂ ਬਈ ਪਨੀਰੀ ਦੀਆਂ ਜੜ੍ਹਾਂ ਚੰਗੀਆਂ ਨਾ ਆਈਆਂ, ਅੱਧ ਪਚੱਧੀ ਟੁੱਟ ਕੇ ਆ ਗਈਆਂ, ਫਿਰ ਆਪਾਂ ਨੂੰ ਦੇਖੋ ਬਈ ਹੈ ਨਾ, ਸਭ ਨੂੰ ਪਤਾ ਹੈਗਾ ਵੀ ਉੱਥੇ ਆਪਾਂ ਝੋਨਾ ਜਦੋਂ ਲਾਉਣਾ ਹੈਗਾ ਅੱਗੇ ਜਾ ਕੇ, ਤਾਂ ਝੋਨਾ ਜਿਹੜਾ ਚੱਲਦਾ ਨਹੀਂ ਹੈਗਾ। ਫਿਰ ਕਿਸਾਨ ਭਰਾ ਜੜ੍ਹਾਂ ਪੱਟੀ ਫਿਰਦੇ ਹੁੰਦੇ ਆ, ਬਾਈ ਸਾਡੇ ਝੋਨਾ ਮੱਚ ਗਿਆ, ਅਸੀਂ ਸਾਰੀਆਂ ਖਾਦਾਂ ਪਾ ਲਈਆਂ, ਅਸੀਂ ਯੂਰੀਆ ਵੀ ਦਸਵੇਂ ਦਿਨ ਪਾਈ ਹੈ, ਪਾਣੀ ਵੀ ਅਸੀਂ ਸੁਕਾ ਸੁਕਾ ਲਾਈ ਜਾਂਦੇ ਹਾਂ, ਹੋਰ ਕਾਫੀ ਸਵਾਲ ਹੁੰਦੇ ਆ। ਦੇਖੋ, ਜਦੋਂ ਜੜ੍ਹ ਹੀ ਵਿਕਸਿਤ ਨਹੀਂ ਹੈਗੀ, ਜੜ੍ਹ ਹੀ ਕਾਮਯਾਬ ਨਹੀਂ ਹੈਗੀ, ਫਿਰ ਆਪਣਾ ਪਾਣੀ, ਫਿਰ ਆਪਣੀ ਮਿੱਟੀ ਅਤੇ ਫਿਰ ਆਪਣੀਆਂ ਖਾਦਾਂ ਉੱਥੇ ਕੋਈ ਵੀ ਮਾਇਨਾ ਨਹੀਂ ਰੱਖਦੀਆਂ। ਜੇ ਪਨੀਰ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਪਹਿਲਾਂ ਤੁਸੀਂ ਜਿਪਸਮ, ਦੂਸਰਾ ਤੁਸੀਂ sulphur ਦਾਣੇਦਾਰ ਬੈਂਟੋਨਾਈਟ, ਤੀਸਰਾ ਤੁਸੀਂ ਪਾ ਸਕਦੇ ਹੋ ਸਰ੍ਹੋਂ ਦੀ ਖਲ, ਜੇ ਚੌਥਾ ਤੁਹਾਡੇ ਕੋਲ ਸੁਪਰ ਪਈ ਹੈਗੀ ਆ ਤਾਂ ਸੁਪਰ ਵੀ ਵਰਤ ਸਕਦੇ ਹੋ, ਜਿਹੜੀ ਐਸ ਐਸ ਪੀ ਦੇ ਨਾਮ 'ਤੇ ਆਉਂਦੀ ਹੈ, ਸਿੰਗਲ ਸੁਪਰ ਫਾਸਫੇਟ। ਅਤੇ ਇਹਨਾਂ ਤਿੰਨ ਖਾਦਾਂ ਅਤੇ ਚੌਥਾ ਦੇਸੀ ਤਰੀਕਾ ਸਰ੍ਹੋਂ ਦੀ ਖਲ ਤੁਸੀਂ ਪੱਟਣ ਤੋਂ ਦੋ ਦਿਨ ਤਿੰਨ ਦਿਨ ਪਹਿਲਾਂ ਪਾ ਸਕਦੇ ਹੋ, ਤਾਂ ਤੁਹਾਡੀ ਪਨੀਰੀ ਜਿਹੜੀ ਪੋਲੀ ਹੋ ਜੂਗੀ। ਮੋਟੇ ਬਰੀਕ ਮੋਟੇ ਕਣ ਹੈਗਾ ਜਿਹੜੇ ਮਿੱਟੀ ਦੇ, ਉਹ ਕਣ ਜਿਹੜੇ ਬਰੀਕ ਹੋ ਜਾਣਗੇ, ਪੱਟਣ ਸਮੇਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਕਿਉਂਕਿ ਜਿਹੜੇ ਕਿਸਾਨ ਭਰਾਵਾਂ ਨੇ ਦੇਖੋ ਬਾਈ ਪਹਿਲਾਂ ਖਾਦਾਂ ਵਰਤੀਆਂ ਹੈਗੇ ਨੇ, ਆਪਣੀਆਂ ਸਾਰੀਆਂ ਵੀਡੀਓ ਦੇ ਨਾਲ ਕਿਸਾਨ ਭਰਾ ਦੇਖੋ ਜੁੜੇ ਹੈਗੇ ਹੈ ਨਾ, ਉਹਨਾਂ ਨੂੰ ਤਾਂ ਦੇਖੋ ਕਿਸੇ ਵੀ ਤਰ੍ਹਾਂ ਦੀ ਕਦੇ ਪ੍ਰੋਬਲਮ ਨਾ ਆਈ ਹੈ ਅਤੇ ਨਾ ਆਪਾਂ ਨੇ ਆਉਣ ਦਿੱਤੀ ਹੈ। ਕਿਉਂਕਿ ਹਰ ਸਮੇਂ ਦੇ ਹਿਸਾਬ ਦੇ ਨਾਲ ਹੀ ਆਪਣੀ ਜਿਹੜੀ ਵੀਡੀਓ ਪੈਂਦੀ ਹੈਗੀ ਆ। ਜਿਵੇਂ ਹੁਣ ਪਨੀਰੀ ਪੁੱਟਣ ਦਾ ਸਮਾਂ ਹੈਗਾ, ਝੋਨਾ ਲੱਗਣ ਦਾ ਸਮਾਂ ਹੈਗਾ ਅਤੇ ਖਾਦਾਂ ਦਾ ਸਮਾਂ ਹੈਗਾ। ਹਰ ਰੋਜ਼ ਕਿਸਾਨਾਂ ਦੇ ਨਾਲ ਮਿਲਦੇ ਜੁਲਦੇ ਹੈਗੇ, ਜਿੰਨੀਆਂ ਪ੍ਰੋਬਲਮਾਂ ਫੀਲਡ ਦੇ ਵਿੱਚ ਆਉਂਦੀਆਂ ਹੈਗੀਆਂ ਨੇ, ਉਹੀ ਪ੍ਰੋਬਲਮਾਂ ਆਪਾਂ ਆਪਣੀ ਵੀਡੀਓ ਦੇ ਉੱਪਰ ਲੈ ਕੇ ਆਉਂਦੇ ਹੈਗੇ ਹਾਂ। ਅਤੇ ਕਿਉਂਕਿ ਕਿਸਾਨਾਂ ਦੇ ਨਾਲ ਮਿਲ ਕੇ ਜੁਲ ਕੇ ਜੋ ਗੱਲਬਾਤ ਹੁੰਦੀ ਹੈਗੀ, ਉਸ ਗੱਲਬਾਤ ਨੂੰ ਸੋਸ਼ਲ ਮੀਡੀਆ ਦੇ ਉੱਪਰ ਜਾਂ ਆਪਾਂ ਆਪਣੇ ਚੈਨਲ ਦੇ ਉੱਪਰ ਲੈ ਕੇ ਆਉਂਦੇ ਹਾਂ, ਜਿਹਦੇ ਨਾਲ ਕਿਸਾਨ ਦਾ ਵੀ ਫਾਇਦਾ ਹੁੰਦਾ ਹੈਗਾ ਅਤੇ ਸਾਡੀ ਵੀ ਦਿਲਚਸਪੀ ਵੱਧਦੀ ਹੈਗੀ ਹੈ, ਕਿਉਂਕਿ ਸਾਡੇ ਨਾਲ ਵੀ ਚੰਗੇ ਤੋਂ ਚੰਗੇ ਕਿਸਾਨ ਜੁੜਦੇ ਹੈਗੇ ਆ। ਕਿਉਂਕਿ ਕਿਸਾਨ ਨੂੰ ਫਾਇਦਾ ਹੋਣਾ ਚਾਹੀਦਾ ਹੈਗਾ, ਕਿਸੇ ਵੀ ਤਰੀਕੇ ਦੇ ਵਿੱਚ ਹੋ ਜੇ, ਚਾਹੇ ਉਹ ਕਿਸੇ ਖਾਦ ਦੇ ਰੂਪ ਦੇ ਵਿੱਚ ਹੋ ਜੇ, ਚਾਹੇ ਉਹ ਕਿਸੇ ਜਾਣਕਾਰੀ ਦੇ ਰੂਪ ਦੇ ਵਿੱਚ ਹੋ ਜੇ, ਕਿਸੇ ਵੀ ਤਰ੍ਹਾਂ ਕਿਸਾਨ ਦਾ ਜਦੋਂ ਫਾਇਦਾ ਹੁੰਦਾ ਹੈਗਾ ਤਾਂ ਕਿਸਾਨ ਉਸ ਚੀਜ਼ ਨੂੰ ਵੱਧ ਚੜ੍ਹ ਕੇ ਕਰਦਾ ਹੈਗਾ। ਤੇ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਚੰਗੀ ਤੋਂ ਚੰਗੀ ਵੀਡੀਓ ਕਿਸਾਨ ਭਰਾਵਾਂ ਦੇ ਨਾਲ ਲੈ ਕੇ ਆਵਾਂ। ਧੰਨਵਾਦ।